ਔਰ ਜਦੋਂ ਜਦੋਂ ਪ੍ਰੈਜੈਂਟੇਸ਼ਨ ਆਫੀਸਰ ਦੇ ਰਹੇ ਸੀਗੇ, ਤਾਂ ਉਸ ਸਮੇਂ ਜਦੋਂ ਸਾਡੇ ਵਜ਼ੀਰ ਹਰਦੀਪ ਸਿੰਘ ਮੁੰਡੀਆ ਜੀ, ਤੁਸੀਂ ਦੇਖ ਸਕਦੇ ਹੋ, ਤੁਸੀਂ ਸਾਰਿਆਂ ਨੇ ਦੇਖਿਆ ਵੀ, ਚਲਾਇਆ ਵੀ, ਹੱਥ ਜੋੜ ਕੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿ ਰਹੇ ਸੀ ਕਿ ਵੀਹ ਹਜ਼ਾਰ ਕਰੋੜ ਰੁਪਏ ਦੀ ਮਦਦ ਜਿਹੜੀ ਆ ਉਹ ਸਾਨੂੰ ਦੇ ਕੇ ਜਾਓ, at this stage interim relief ਵਜੋਂ ਵੀਹ ਹਜ਼ਾਰ ਕਰੋੜ ਰੁਪਏ ਦੇ ਕੇ ਜਾਓ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ आपको हिंदी समझ नहीं आती, आपको समझ नहीं आता कि सोलह सौ ਕਰੋੜ ਰੁਪਏ ਦੇ ਦਿਆ। ਇਹਦਾ ਮਤਲਬ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਸਾਡੀ ਮਾਂ ਬੋਲੀ ਪੰਜਾਬੀ ਦਾ ਅਪਮਾਨ ਕੀਤਾ, ਸਾਡੀ ਪੰਜਾਬ ਦੇ ਲੋਕਾਂ ਦਾ ਅਪਮਾਨ ਕੀਤਾ, ਪੰਜਾਬੀਅਤ ਦਾ ਅਪਮਾਨ ਕੀਤਾ। ਅਸੀਂ ਸਾਰੇ ਜਾਣਦੇ ਹਾਂ, ਸਾਰੇ ਰਿਸਪੈਕਟ ਕਰਦੇ ਹਾਂ ਕਿ ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਹੈਗੀ। ਅਸੀਂ ਸਾਰੇ ਜਿੰਨੇ ਵੀ ਇਸ ਹਾਲ 'ਚ ਬੈਠੇ ਹਾਂ, ਸਾਰਿਆਂ ਨੇ ਮੁੱਢਲੀ ਸਿੱਖਿਆ ਵੀ ਜਿਹੜੀ ਆ, ਜੇ ਮੈਂ ਗੱਲ ਕਰਾਂ ਪੰਜਵੀਂ ਤੋਂ ਬਾਅਦ, ਚੌਥੀ ਤੋਂ ਬਾਅਦ, ਛੇਵੀਂ ਤੋਂ ਬਾਅਦ, ਸਾਰਿਆਂ ਨੇ ਹਿੰਦੀ ਨੂੰ ਇੱਕ ਸਬਜੈਕਟ ਵਜੋਂ ਲਿਆ ਗਾ ਔਰ ਸਾਰੇ ਦੇਸ਼ ਦੀ ਨੈਸ਼ਨਲ ਭਾਸ਼ਾ ਦਾ ਜਿਹੜਾ ਸਨਮਾਨ ਕਰਦੇ ਨੇਗੇ। ਪਰ ਲੇਕਿਨ ਸਾਡੇ ਸੂਬੇ ਦੇ ਵਿੱਚ ਆ ਕੇ ਸਾਡੇ ਸੂਬੇ ਦੇ ਵਿੱਚ ਆ ਕੇ ਔਰ ਸਾਡੀ ਮਾਂ ਬੋਲੀ ਨੂੰ, ਮਾਂ ਬੋਲੀ ਪ੍ਰਤੀ ਜਿਹੜਾ ਅਪਮਾਨਿਤ ਕਰਨਾ, ਉਹਨੂੰ ਉਹਦੇ ਪ੍ਰਤੀ ਬਾਰੁਖ ਬੇਰੁਖੀ ਦਿਖਾਉਣੀ, ਇੱਥੋਂ ਪਤਾ ਲੱਗਦਾਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਦਿਲ ਦੇ ਅੰਦਰ ਅੱਜ ਵੀ ਪੰਜਾਬੀਆਂ ਪ੍ਰਤੀ ਨਫ਼ਰਤ ਉਵੇਂ ਹੀ ਆ ਜਿਵੇਂ ਤਿੰਨ ਕਾਲੇ ਕਾਨੂੰਨਾਂ ਦੇ ਸਮੇਂ ਸੀ।
ਸੋ ਇਸ ਪੈਕੇਜ ਨੂੰ ਅਸੀਂ ਸਿਰੇ ਤੋਂ ਨਕਾਰਦੇ ਹਾਂ, ਕੰਡੈਮ ਕਰਦੇ ਹਾਂ। ਕੱਲ ਜਿਹੋ ਜੀ ਇੱਕ ਫੋਟੋ ਆਪ ਕਰਕੇ ਗਏ ਨੇ, ਇਹੀ ਕੰਮ ਪਹਿਲਾਂ ਸ਼ਿਵਰਾਜ ਚੌਹਾਨ ਜੀ ਹੋਣੀ ਕਰ ਗਏ ਤੇ ਕੱਲ ਇਹੀ ਮੋਦੀ ਸਾਹਿਬ ਦੀ ਵਿਜ਼ਿਟ ਦੇ ਦੌਰਾਨ ਹੋ ਗਿਆ। ਕੁਝ ਕੁ ਸਾਥੀਆਂ ਨੂੰ ਮੈਨੂੰ ਪਤਾ ਲੱਗਿਆ ਕਿ ਕਿਸਾਨਾਂ ਨੂੰ ਤਾਂ ਉਹ ਵੀ ਚਲੋ ਉਹਨਾਂ ਦੇ ਸ਼ਾਇਦ ਸਿਲੈਕਟਡ ਸੀਗੇ ਸਾਥੀ ਵੀਰ, ਅਸੀਂ ਨਹੀਂ ਕਹਿੰਦੇ ਕਿ ਸਾਰਿਆਂ ਦਾ ਸਤਿਕਾਰ ਹੈ ਸਾਡੇ ਮਨਾਂ ਦੇ ਵਿੱਚ, ਉਹ ਤਾਂ ਸ਼ਾਇਦ ਅਠਾਰਾਂ ਉੱਨੀ ਸੀਗੇ, ਪਰ ਬੀਜੇਪੀ ਦੇ ਲੀਡਰਸ ਇੱਕ ਪੋਲੀਟੀਕਲ ਰੈਲੀਆਂ ਨੇ ਜਿਹੜੀਆਂ ਉਹ ਤਕਰੀਬਨ ਇੱਕ ਸੌ ਅਠੱਤੀ ਚਾਲੀ ਬੰਦੇ ਲਾਈਨ ਅਪ ਕੀਤੇ ਹੋਏ ਸੀਗੇ। ਇੱਕ ਪੋਲੀਟੀਕਲ ਆਪਦੀ ਸਟੰਟਬਾਜ਼ੀ ਕਰਕੇ ਮੋਦੀ ਸਾਹਿਬ ਮੁੜ ਗਏ। ਮੈਂ ਸਮਝਦਾ ਕਿ ਅਨਫੋਰਚੂਨੇਟ ਹੈ, ਪੰਜਾਬ ਇਸ ਨੂੰ ਸਿਰਿਓਂ ਨਕਾਰਦਾ ਹੈ। ਔਰ ਮੈਂ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਲੀਅਰ ਕਰ ਦੇਣਾ ਚਾਹੁੰਦਾ ਕਿ ਉਹਨਾਂ ਨੇ ਤਾਂ ਆਪਦੀ ਆਦਤ ਮੁਤਾਬਕ ਕੇਂਦਰ ਸਰਕਾਰ ਨੇ ਪੰਜਾਬ ਦੇ ਨਾਲ ਇਹ ਵਰਤਾਰਾ ਕਰ ਦਿੱਤਾ, ਪਰ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਕੱਲੇ ਕੱਲੇ ਪੰਜਾਬੀ, ਕੱਲੇ ਕੱਲੇ ਹੜ੍ਹ ਪੀੜਤ ਦੇ ਨਾਲ ਖੜੀ ਹੈ। ਇੱਕ ਦੋ ਦਿਨਾਂ ਦੇ ਵਿੱਚ ਕੱਲ ਸ਼ਾਮ ਤੱਕ ਜਾਂ ਪਰਸੋਂ ਤੱਕ ਜੋ ਛੁੱਟੀ ਮਿਲ ਜਾਣੀ ਹੈ ਸੀਐਮ ਸਾਹਿਬ ਨੂੰ ਹਸਪੀਟਲ ਚੋਂ, ਤੇ ਉਹ ਤੋਂ ਬਾਅਦ ਕੱਲੇ ਕੱਲੇ ਦੀ ਬਾਂਹ ਫੜਨ ਦਾ ਕੰਮ ਜਿਹੜਾ ਉਹ ਪੰਜਾਬ ਸਰਕਾਰ ਕਰੂਗੀ। ਇਸ ਮੌਕੇ ਮੈਂ ਬੀਜੇਪੀ ਦੇ ਵੀ ਉਹਨਾਂ ਸਟੇਟ ਲੀਡਰਸ ਨੂੰ ਯਾਦ ਕਰਾਉਣਾ ਚਾਹੂੰਗਾ ਕਿ ਜਿਹੜੇ ਜਾਖੜ ਸਾਹਿਬ ਹੋਣੀ, ਬਿੱਟੂ ਜੀ ਹੋਣੀ, ਅਸ਼ਵਨੀ ਸ਼ਰਮਾ ਜੀ ਹੋਣੀ, ਸਾਰੇ ਇੱਕੋ ਹੀ ਗੱਲ ਕਰਦੇ ਸੀ ਕਿ ਜੇ ਪੰਜਾਹ ਹਜ਼ਾਰ ਰੁਪਏ ਏਕੜ ਹੈ ਜਿਹੜਾ ਉਹ ਦਵੇ ਪੰਜਾਬ ਸਰਕਾਰ, ਤੇ ਇਹ ਤਾਂ ਪੰਜਾਹ ਹਜ਼ਾਰ ਸਾਢੇ ਚਾਰ ਲੱਖ ਏਕੜ ਹੈ ਜਿਹੜਾ ਉਹ ਨੁਕਸਾਨ ਹੋ ਗਿਆ ਕੱਲੀ ਫਸਲ ਫਸਲ ਦਾ। ਪੰਜਾਹ ਹਜ਼ਾਰ ਨਾਲ ਮਲਟੀਪਲਾਈ ਕਰ ਲਓ, ਉਹੀ ਸੋਲਾਂ ਸੌ ਕਰੋੜ ਨਾਲੋਂ ਵੱਧ ਬਣ ਜਾਣਾ ਹੈ। ਹਜ਼ਾਰਾਂ ਘਰਾਂ ਦਾ ਨੁਕਸਾਨ ਹੈ ਜਿਹੜਾ ਉਹ ਹੋ ਚੁੱਕਿਆ, ਉਹ ਹਜੇ ਤੱਕ ਇਹਨਾਂ ਨੇ ਕਿਸੇ ਖਾਤੇ 'ਚ ਹੀ ਨਹੀਂ ਪਾਇਆ। ਕਿੰਨੀਆਂ ਜਾਨਾਂ ਦਾ ਨੁਕਸਾਨ ਹੋ ਗਿਆ, ਉਹ ਕਿਸੇ ਇਹਨਾਂ ਨੇ ਗਿਣਤੀ ਮਿਣਤੀ ਦੇ ਵਿੱਚ ਹੀ ਨਹੀਂ ਲਿਆ। ਕੱਲ ਤਕਰੀਬਨ ਅੱਧਾ ਘੰਟਾ ਸਾਡੇ ਦੋ ਮਿਨਿਸਟਰਸ ਨੇ ਔਰ ਸਾਡੇ ਚੀਫ ਸੈਕਟਰੀ ਨੇ ਉਹਨਾਂ ਨੂੰ ਪ੍ਰੋਪਰ ਪ੍ਰੈਜੈਂਟੇਸ਼ਨ ਦਿੱਤੀ ਹੈ, ਪਰ ਪ੍ਰੈਜੈਂਟੇਸ਼ਨ ਦੀ ਕੰਟਰਾਡਿਕਸ਼ਨ ਕੋਈ ਨਹੀਂ ਸੀ ਕਿ ਜੀ ਨਹੀਂ ਤੁਸੀਂ ਇੱਥੇ ਆ ਨਹੀਂ, ਆ ਗਲਤ ਕਹਿ ਰਹੇ ਹੋ ਜਾਂ ਆ ਮੰਗ ਰਹੇ ਹੋ, ਗਲਤ ਮੰਗ ਰਹੇ ਹੋ ਨਾ, ਬਟ ਸਿਰਫ ਔਰ ਸਿਰਫ ਸੋਲਾਂ ਸੌ ਕਰੋੜ ਅਨਾਉਂਸ ਕਰਕੇ ਉਹ ਤੁਰ ਗਏ। ਮੈਂ ਸਮਝਦਾ ਕਿ ਉਹ ਟੋਟਲੀ ਅਨਜਸਟੀਫਾਈਡ ਹੈ।
As a Chief Minister or Chief Minister of Punjab, ਬਹੁਤ ਵਾਹਿਗੁਰੂ ਦੀ ਮਿਹਰ ਤੁਹਾਡੇ ਤੇ ਹੋਈ ਹੈ। ਉਹ ਜ਼ਿੰਮੇਵਾਰੀ ਨੂੰ ਸਮਝ ਕੇ ਜੋ ਕੁਝ ਬਣਦਾ ਉਹ ਕਰੋ, ਤੁਸੀਂ ਇਹਨਾਂ ਚੱਕਰਾਂ 'ਚ ਨਾ ਪਾਓ। ਪਰ ਇਹਨਾਂ ਨੇ ਜ਼ਿੰਮੇਵਾਰੀ ਦਾ ਕੀ ਸਮਝ ਨਹੀਂ ਸੀ, ਇਹਨਾਂ ਨੇ ਆ ਚਿੱਠੀ ਕੱਢਤੀ ਪੰਜਾਹ ਹਜ਼ਾਰ ਕਰੋੜ ਵਾਲੀ। It only shows total lack of seriousness. ਮਜ਼ਾਕ ਬਣਾਤਾ। ਜਿਹੜੇ ਕਿਤੇ ਅਫਸਰ ਨੇ ਉਹ ਚਿੱਠੀ ਪੜ੍ਹੀ ਹੈ, ਚਲਾ ਕੇ ਮਾਰੀ ਹੋਣੀ ਇਹਨੂੰ, ਬਾਹਰ ਸਿੱਟੋ। ਕਹਿੰਦੇ ਪ੍ਰਾਈਮ ਮਿਨਿਸਟਰ ਦੇ ਸਾਹਮਣੇ ਰੱਖਣ ਵਾਲੀ ਚਿੱਠੀ ਹੈ ਨਹੀਂ। ਕਿਸ ਕਿਸਮ ਦੀ ਚਿੱਠੀ ਇਹਨਾਂ ਨੇ ਬਣਾ ਕੇ ਭੇਜੀ ਹੈ? They will be answering for this. But ਜਿਹੜੇ ਅੱਜ ਇਹ ਕਹਿ ਰਹੇ ਹੈ, ਮੈਂ ਹੁਣੇ ਸੁਣ ਰਿਹਾ ਸੀ, ਉਹਦੇ ਤੇ ਆਉਂਗਾ ਬਿਆਨ, ਜਿਹੜੇ ਚੀਮਾ ਸਾਹਿਬ ਦੇ ਬਿਆਨ ਵੀ ਆਏ ਹੈ ਤੇ ਸ਼੍ਰੀਮਾਨ ਅਰੋੜਾ ਸਾਹਿਬ ਦੇ ਬਿਆਨ ਆਏ ਹੈ ਐਸਡੀਆਰਐਫ ਨੂੰ ਲੈ ਕੇ, ਮੇਰੇ ਕੋਲ ਆ ਵਿਦ ਪ੍ਰੂਫ ਹੈ ਸਾਹਿਬ, ਇਰੀਗੇਸ਼ਨ ਮੰਤਰੀ ਵਿਜੇ ਗੋਇਲ ਸਾਹਿਬ ਦੀ ਸਟੇਟਮੈਂਟ ਹੈ। "Punjab fully prepared to tackle flood emergencies, says Water Resource Minister Barinder Goyal ji." ਕੀ ਕਹਿ ਰਹੇ ਵਰਿੰਦਰ ਗੋਇਲ ਜੀ? ਕਹਿੰਦੇ ਹੈ, Water Resources Minister Barinder Goyal on Monday asserted that state government has put in place foolproof arrangements foolproof arrangements of effectively manage any potential flood like situation. ਆ ਫੂਲ ਪ੍ਰੂਫ ਹੈ ਸਾਹਿਬ, ਉਹਦੇ ਵਿੱਚ ਵੇਰਵਾ ਕਿਹਦਾ ਪਾ ਰਹੇ ਹੈ? Where he informed that over rupees two hundred thirty crore have been spent on flood prevention measures. ਯਾਦ ਕਰੋ ਸਾਹਿਬਾ, ਦੋ ਸੌ ਤੀਹ ਕਰੋੜ ਰੁਪਏ ਐਸਡੀਆਰਐਫ ਦੀ ਪਹਿਲੀ ਇੰਸਟਾਲਮੈਂਟ ਆਈ ਸੀ। ਕੇਂਦਰ ਸਰਕਾਰ ਨੇ ਦੋ ਸੌ ਤੀਹ ਕਰੋੜ ਰੁਪਏ ਇਹਨਾਂ ਨੂੰ ਰਿਲੀਜ਼ ਕੀਤੇ। ਉਹ ਗੋਇਲ ਸਾਹਿਬ ਕਹਿ ਰਹੇ ਵੀ ਅਸੀਂ ਲਾਤੇ। ਲਾ ਕਾਹਦੇ ਦਿੱਤੇ? ਔਨ ਉਹਨਾਂ ਦੀ ਮੈਂ ਸਟੇਟਮੈਂਟ ਕੋ ਤਾਂ ਸਟੇਟਮੈਂਟ ਵੀਡੀਓ ਸੁਣਾ ਦੇਣਾ, ਜਿਹੜੇ ਅਸੈਂਬਲੀ 'ਚ ਖੜ ਕੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਬੰਨ ਬਣਾਤੇ, ਇੰਨੀ ਬੋਰੀਆਂ ਭਰ ਕੇ ਰੱਖਤੀ ਕਿ ਉਹਨਾਂ ਨਵਾਂ ਨਮ ਕੱਢਿਆ ਸੀ, ਐਤਕੀ ਅਸੀਂ ਜੰਬੋ ਬੈਗਸ ਲੈ ਕੇ ਆਏ ਆ, ਉਸ 'ਚ ਇਕੱਠਾ ਹੀ ਕਿਤੇ ਢਹਿਣ ਹੀ ਨਹੀਂ ਦੇਣਾ ਸੀ।
ਤੇ ਉਹਦੇ 'ਚ ਅਸੀਂ ਇਹ ਲਾ ਦੇਂਗੇ। ਛੇ ਸੌ ਚਾਲੀ ਕਰੋੜ ਰੁਪਏ ਦੀ ਟੋਟਲ ਐਤਕੀ ਐਨਡੀਆਰਐਫ, ਐਸਡੀਆਰਐਫ ਦੀ ਸੈਂਟਰਲ ਗਵਰਨਮੈਂਟ ਦੀ ਅਸਿਸਟੈਂਸ ਪੰਜਾਬ ਨੂੰ ਅਲਾਟ ਹੋਈ ਹੈ, ਜਿਹਦੇ ਵਿੱਚੋਂ ਆ ਪਹਿਲੀ ਇੰਸਟਾਲਮੈਂਟ ਉਹਨਾਂ ਨੂੰ ਆ ਗਈ ਸੀਗੀ। ਉਹਨੂੰ ਤਾਂ ਲਾਣ ਲੱਗੇ ਕਿਸੇ ਨੇ ਨਹੀਂ ਪੁੱਛਿਆ ਵੀ ਇਹਦੇ 'ਚ ਸਾਨੂੰ ਰੂਲਸ ਐਂਡ ਰੈਗੂਲੇਸ਼ਨਸ ਚੇਂਜ ਕਰਕੇ ਦਿਓ, ਤਾਂ ਲਾਈ ਬੈਠੇ ਹੈ। Because ਜਿਹੜੇ ਕੰਮ ਵਾਸਤੇ ਪੈਸੇ ਆਉਂਦੇ ਆ, this is to prevent flood ਸਾਹਿਬ। ਮੇਰੀ ਗੋਇਲ ਸਾਹਿਬ ਨੂੰ, ਜਾਂ ਗੋਇਲ ਸਾਹਿਬ ਦਾ ਤਾਂ ਮੈਂ ਕਿਉਂ ਕਿਸੇ ਦੇ ਬੋਝ ਸਿੱਟਾਂ ਸਾਹਿਬ, ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਕੇਜਰੀਵਾਲ ਸਾਹਿਬ ਜੀ, ਦੋ ਸੌ ਤੀਹ ਕਰੋੜ ਰੁਪਏ ਲੱਗੇ ਹੈ, ਜਿਹੜੇ ਬੰਨ ਮਜ਼ਬੂਤ ਕੀਤੇ ਉਹਨਾਂ ਦਾ ਵੇਰਵਾ ਦੇ ਦਿਓ, ਕਿਹੜੇ ਬੰਨ ਕੀਤੇ ਹੈ ਮਜ਼ਬੂਤ ਕੀਤੇ ਹੈ, ਤੇ ਮੈਂ ਤੁਹਾਨੂੰ ਦਸ ਦਿਖਾ ਦੇਣਾ, ਜਿਹੜੇ ਟੁੱਟੇ ਉੱਥੇ ਦੱਸ ਦਿਓ ਪੈਸੇ ਕਿੰਨੇ ਲੱਗੇ। ਜਦੋਂ ਸ਼ਿਵਰਾਜ ਚੌਹਾਨ ਜੀ ਆਏ ਸੀ, ਉਹ ਦਿਨ ਮੈਂ ਸਪੈਸੀਫਿਕਲੀ ਇਹ ਸਵਾਲ ਪੁੱਛਿਆ ਸੀ। ਉੱਥੇ ਘੋਨੇ ਵਾਲਾ ਇੱਕ ਲੋਕੇਸ਼ਨ ਹੈ ਸਾਹਿਬ, ਜਿੱਥੇ ਕਿਸਾਨਾਂ ਨੇ ਦੱਸਿਆ ਵੀ ਆ ਇੱਥੋਂ ਮਾਈਨਿੰਗ ਕਰ ਕਰਕੇ ਲੈ ਗਏ ਜੀ ਕੱਢ ਕੇ, ਆ ਤੁਸੀਂ ਬੰਨ ਸਾਡਾ ਇਸ ਕਰਕੇ ਢਹਿ ਗਿਆ। ਤੇ ਮੈਂ ਜਿਹੜੇ ਅਫਸਰ ਸਾਹਿਬ ਖੜੇ ਸੀ, ਨਾਮ ਕਿਉਂ ਲਓ, ਡੈਜ਼ਿਗਨੇਸ਼ਨ ਕਿਉਂ ਲਓ, ਵਿਚਾਰੇ ਉਹਦਾ ਆਪਣਾ ਜੌਬ ਕਰ ਰਹੇ ਸੀ, ਉਹ ਨਕਸ਼ਾ ਦਿਖਾ ਰਹੇ ਸੀ ਸ਼ਿਵਰਾਜ ਗੋਇਲ ਜੀ। ਮੈਂ ਕਿਹਾ ਛੱਡੋ ਸਾਹਿਬ, ਮੈਨੂੰ ਆਹ ਦੱਸਿਓ ਅਫਸਰ ਸਾਹਿਬ ਵੀ ਇਹ ਤੁਸੀਂ ਇਹਦੀ ਰਿਪੇਅਰ ਕਦੋਂ ਕੀਤੀ ਸੀ? ਉਹ ਹੇਠਾਂ ਝਾਕਣ ਲੱਗੇ। ਮੈਂ ਕਿਹਾ ਦੱਸੋ। ਕਹਿੰਦੇ ਮੈਨੂੰ ਤਾਂ ਯਾਦ ਨਹੀਂ ਆਉਂਦੀ ਕਦੋਂ ਹੋਈ ਸੀ ਇਹਦੀ ਰਿਪੇਅਰ, ਮਤਲਬ ਨਹੀਂ ਹੋਈ ਜੀ ਕੋਈ। ਉੱਥੇ ਅੱਠ ਥਾਂ ਟੁੱਟੀ ਹੈ ਸਾਹਿਬ, ਦਰਿਆ ਦੇ ਕੰਢਾ ਜਿਹੜਾ, ਅੱਠ ਥਾਂ, ਕਿਤੇ ਕੋਈ ਦਵਾਨੀ ਦਾ ਪੈਸਾ ਨਹੀਂ ਲੱਗਿਆ। ਸਵਾਲ ਹਾਂਜੀ, ਘੋਨੇਵਾਲ ਜਗ੍ਹਾ ਹੈ ਜੀ।